ਮਿੰਟੂ ਜੀ, ਪਿਛਲੇ ਦਿਨੀ ਜਦੋਂ ਮਜੀਠੀਆ ਸਾਹਿਬ ਨੇ ਨਾ ਕੁਝ ਆਡੀਓ ਸਾਹਮਣੇ ਲੈ ਕੇ ਆਂਦੀਆਂ ਸੀ ਤੇ ਤੁਹਾਡੀਆਂ ਗੱਲਾਂ ਨੇ ਸਾਨੂੰ ਫਿਰ ਚੇਤੇ ਆ ਜਾਂਦੀਆਂ, ਤੁਸੀਂ ਕੋਈ ਗੱਲ ਉਦੋਂ ਕਹੀ ਸੀ ਕਿ ਹੋ ਸਕਦਾ ਕਿ ਵੀਡੀਓਜ਼ ਵੀ ਸਾਹਮਣੇ ਆ ਜਾਣ ਜੀ, ਤੇ ਅੱਜ ਉਹੀ ਹੋ ਗਿਆ।
ਪਿਛਲੇ ਹਫਤੇ
ਮਜੀਠੀਆ ਸਾਹਿਬ ਤੇ ਵੀਡੀਓ ਕੱਢੀ ਬੈਠੇ ਨੇ ਉਹ, ਤੇ ਕੁਝ ਇਹੋ ਜਿਹੀਆਂ ਕਹਿ ਲਓ ਕਿ ਲੁਕੀਆਂ ਹੋਈਆਂ ਵੀਡੀਓਜ਼ ਵੀ ਦਿਖਾ ਰਹੇ ਨੇ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਜ਼ਿਕਰ ਹੈ, ਉਹਨਾਂ ਦੀ ਕੋਈ ਵੀਡੀਓ ਹੈ, ਕੋਈ ਨਸ਼ਾ ਪੱਤਾ ਕਰਦਿਆਂ ਦੀ ਵੀਡੀਓ ਸਾਹਮਣੇ ਆ ਰਹੀ ਹੈ। ਉਹ ਤੇ ਕਹਿ ਰਹੇ ਨੇ ਕਿ ਦੇਖੋ, ਮੈਂ ਕਹਿੰਦਾ ਸੀਗਾ ਵੀ ਸਾਰੀ ਦਾਲ ਕਾਲੀ ਹੈ, ਤੇ ਦਾਲ ਦੇ ਵਿੱਚ ਕਾਲਾ ਨਹੀਂ, ਸਾਰੀ ਦਾਲ ਸੱਚੀ ਮੁੱਚੀ ਕਾਲੀ ਹੈ ਔਰ ਭੇਸ ਹੋਰ ਸੀ, ਚੀਜ਼ਾਂ ਹੋਰ ਸਾਹਮਣੇ ਆ ਰਹੀਆਂ ਨੇ।
ਦੇਖੋ, ਇਸ ਚੀਜ਼ ਦਾ ਨਾ ਕਿਤੇ ਨਾ ਕਿਤੇ ਇਮਕਾਨ ਸੀ ਕਿ ਵੀਡੀਓ ਆ ਸਕਦੀਆਂ, ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪਾਰਟ ਏ ਕੀਤਾ, ਪਾਰਟ ਫਿਰ ਦੂਸਰਾ ਆਡੀਓ ਦਾ ਪਾਇਆ, ਉਹ ਤੋਂ ਬਾਅਦ ਮਤਲਬ ਕਿ ਲੱਗਣ ਲੱਗ ਗਿਆ ਸੀਗਾ ਕਿ ਆਡੀਓ ਤੱਕ ਗੱਲ ਨਹੀਂ ਮਹਦੂਦ ਰਹੇਗੀ, ਹੋ ਸਕਦਾ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਆ ਜਾਣ।
ਜੀ, ਹੂੰ
ਪਰ ਕਿਤੇ ਨਾ ਕਿਤੇ ਸੰਭਾਵਨਾ ਇਸ ਗੱਲ ਦੀ ਵੀ ਸੀਗੀ ਨਾ ਕਿ ਹੋ ਸਕਦਾ ਹੈ ਕਿ ਕੋਈ ਅੰਮ੍ਰਿਤਪਾਲ ਸਿੰਘ ਦੀਆਂ ਕੋਈ ਪੁਰਾਣੀਆਂ ਵੀਡੀਓ ਵਗੈਰਾ ਹੋਣ।
ਹੂੰ
ਪਰ ਇਹ ਜਿਹੜੀਆਂ ਵੀਡੀਓ ਤੁਸੀਂ ਅੱਜ ਜ਼ਿਕਰ ਕੀਤਾ ਹੈ, ਦਿਖਾਈਆਂ ਗਈਆਂ ਨੇ, ਵੀ ਮੈਂ ਨਹੀਂ ਦੇਖੀਆਂ, ਮੈਂ ਐਵੇਂ ਕਵਾਂ, ਕਿਉਂਕਿ ਹਾਂਜੀ ਪੀਸੀ ਚੱਲ ਰਹੀ ਹੈ।
ਜੀ, ਅਜੇ ਚੱਲ ਰਹੀ ਹੈ ਪੀਸੀ, ਪਰ ਕੁਛ ਉਹਨਾਂ ਨੇ ਕੋਈ
ਮੈਂ ਇੱਥੇ 3:15 ਪਹੁੰਚਿਆ ਤੁਹਾਡੇ ਕੋਲ, ਤੇ ਮਤਲਬ ਕਿ 3 ਵਜੇ ਸੀਗਾ ਸ਼ਾਇਦ ਪੀਸੀ ਦਾ ਟਾਈਮ, ਤੇ ਮੈਂ ਦੇਖ ਨਹੀਂ ਸਕਿਆ ਕਿ ਕਿਹੜੀਆਂ ਵੀਡੀਓ ਚਲਾਈਆਂ ਗਈਆਂ, ਕਿੰਨੀਆਂ ਨੇ ਵੀਡੀਓ।
ਜੀ, ਜੀ ਜੀ ਹੂੰ
ਪਰ ਜਿੱਥੇ ਮੈਂ ਆ ਕੇ ਸੁਣਨਾ ਸਟਾਰਟ ਕੀਤਾ, ਉੱਥੇ ਉਹ ਕੁਝ ਚੀਜ਼ਾਂ ਬੋਲ ਰਹੇ ਨੇ। ਮਸਲਨ ਇੱਕ ਤੇ ਇਹ ਆ ਕਿ ਭੰਗੂ ਸਾਹਿਬ ਬਾਰੇ ਤੁਹਾਨੂੰ ਪਤਾ ਹੈ ਕਿ ਬੜੀ ਵੱਡੀ ਕੰਟਰੋਵਰਸੀ ਹੋ ਗਈ ਸੀਗੀ।
ਜੀ ਹੂੰ
ਉਸ ਤੋਂ ਬਾਅਦ ਭੰਗੂ ਸਾਹਿਬ ਨੂੰ ਬਕਾਇਦਾ ਸਪਸ਼ਟੀਕਰਨ ਦੇਣੇ ਪਏ, ਬਥੇਰਾ ਕੁਝ ਹੋਇਆ ਸੀਗਾ।
ਜੀ ਜੀ
ਤਾਂ ਉਸ ਮਾਮਲੇ ਦੇ ਵਿੱਚ ਮਜੀਠੀਆ ਸਾਹਿਬ ਗੱਲ ਕਰ ਰਹੇ ਸੀਗੇ ਕਿ ਆਹ ਦੇਖੋ, ਜਦੋਂ ਰੋਡੇ ਪਿੰਡ ਦੇ ਵਿੱਚ ਸਰੈਂਡਰ ਹੋਇਆ ਕਿ ਉਸ ਵੇਲੇ ਭੰਗੂ ਸਾਹਿਬ ਦੀ ਇੱਕ ਭੂਮਿਕਾ ਸੀ, ਮਤਲਬ ਕਿ ਉਹ ਵੀ ਵੀਡੀਓ ਜਾਂ ਤੁਸੀਂ ਉਹ ਫੋਟੋਆਂ ਜਿਹੜੀਆਂ ਉਹ ਦੇਖੀਆਂ ਹੋਣਗੀਆਂ।
ਹੂੰ ਜੀ, ਹੂੰ
ਇਸ ਤੋਂ ਪਿੱਛੇ ਮੈਂ ਉਹ ਸੁਣਿਆ ਜਿਹਦੇ ਵਿੱਚ ਤਰਸੇਮ ਸਿੰਘ ਹਰਪ੍ਰੀਤ ਸਿੰਘ ਹੈਪੀ ਦੇ ਫੜੇ ਜਾਣ ਤੋਂ ਬਾਅਦ, ਯਾਨੀ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਫੜੇ ਜਾਣ ਤੋਂ ਬਾਅਦ ਪ੍ਰਤੀਕਰਮ ਦੇ ਰਹੇ ਸੀਗੇ ਕਿ ਦੇਖੋ ਜੀ, ਇਹਨਾਂ ਨੇ ਬੰਦੀ ਸਿੰਘਾਂ ਵਾਸਤੇ ਕੋਈ ਰੈਲੀ ਰੱਖੀ ਸੀ, ਉੱਥੇ ਜਾਣਾ ਸੀਗਾ, ਇਹਨਾਂ ਨੇ ਝੂਠਾ ਮੁਕੱਦਮਾ ਪਾ ਦਿੱਤਾ ਹੈ।
ਜੀ ਹੂੰ
ਹੁਣ ਉਹ ਜਿਹੜੀ ਇੱਕ ਤੁਸੀਂ ਗੱਲ ਕੀਤੀ ਹੈ ਕਿ ਵੀਡੀਓ ਇਸ ਤਰ੍ਹਾਂ ਦੀ ਵੀ ਦਿਖਾਈ ਹੈ ਜਿਹਦੇ ਵਿੱਚ ਸ਼ਾਇਦ ਨਸ਼ਾ ਪੱਤਾ ਕਰਨ ਦੀ ਕੋਈ ਗੱਲ ਹੈ।
ਜੀ
ਦੇਖੋ ਸੁਖਮ ਸਾਹਿਬ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਅਰੈਸਟ ਕੀਤਾ ਸੀ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ, ਉਦੋਂ ਵੀ ਇੱਕ ਵੀਡੀਓ ਦਾ ਚਰਚਾ ਸੀ ਕਿ ਇੱਕ ਵੀਡੀਓ ਹੈ।
ਹੂੰ ਜੀ।
ਹਾਲਾਂਕਿ ਉਸ ਤੋਂ ਪਹਿਲਾਂ ਇੱਕ ਆਡੀਓ ਵੀ ਵਾਇਰਲ ਹੋਈ ਸੀ, ਸ਼ਾਇਦ ਤੁਹਾਨੂੰ ਯਾਦ ਹੋਏਗਾ, ਉਸ ਆਡੀਓ ਦੀ ਵੀ ਚਰਚਾ ਹੋ ਚੁੱਕੀ ਆ।
ਹੂੰ
ਦੇਖੋ, ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਪਿਛਲੀਆਂ ਆਡੀਓਜ਼ ਤੇ ਇਹੋ ਹੀ ਪ੍ਰਤੀਕਰਮ ਦਿੰਦਾ ਰਿਹਾ ਕਿ ਇਹ AI ਨਾਲ ਜਨਰੇਟਡ ਨੇ।
ਜੀ ਜੀ।
ਤਾਂ ਹੁਣ ਤੱਕ ਕੋਈ ਮਾਮਲਾ ਦਰਜ ਨਹੀਂ ਹੋਇਆ। ਸ਼ਾਇਦ ਖਾਰਾ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮਜੀਠੀਆ ਤੇ ਡੈਫਾਮੇਸ਼ਨ ਦਾ ਕੇਸ ਪਾਵਾਂਗੇ, ਮਾਣਹਾਨੀ ਦਾ ਕੇਸ ਪਾਵਾਂਗੇ, ਹਾਲੇ ਤੱਕ ਉਹ ਵੀ ਨਹੀਂ ਪਿਆ।
ਹੂੰ। ਜੀ।
ਦੂਜੇ ਪਾਸੇ ਸੁਖਪ੍ਰੀਤ ਸਿੰਘ ਹਰੀਨੋਂ ਜਿਹੜਾ ਹੈ ਉਹ ਵੱਖ-ਵੱਖ ਚੈਨਲਾਂ ਤੇ ਅੱਜ ਕੱਲ੍ਹ ਆ ਰਿਹਾ, ਚੈਨਲਾਂ ਨੇ ਬਹੁਤ ਕਵਰੇਜ ਦਿੱਤੀ ਆ।
ਜੀ।
ਸੁਖਪ੍ਰੀਤ ਸਿੰਘ ਇਹ ਚੈਲੰਜ ਕਰਦਾ ਕਿ ਮੇਰਾ ਵੀ ਆਵਾਜ਼ ਦਾ ਨਮੂਨਾ ਲੈ ਲਓ ਤੇ ਅੰਮ੍ਰਿਤਪਾਲ ਸਿੰਘ ਦਾ ਵੀ ਆਵਾਜ਼ ਦਾ ਨਮੂਨਾ ਲੈ ਲਵੋ, ਤਾਂ ਭਾਈ ਪਤਾ ਲੱਗ ਜਾਏਗਾ ਤੁਹਾਨੂੰ, SFL ਤੋਂ ਜਾਂਚ ਕਰਵਾ ਲਓ।
ਹੂੰ। ਜੀ ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਇੱਕ ਆਡੀਓ ਹੋਰ ਵੀ ਆ ਗਈ ਜਿਹਦੇ 'ਚ ਤਰਸੇਮ ਸਿੰਘ ਨਾਲ ਗੱਲ ਕੀਤੀ ਹੋਈ ਆ ਸੁਖਪ੍ਰੀਤ ਸਿੰਘ ਨੇ ਕਿ ਕੀ ਇਹ ਵੀ ਤੁਸੀਂ ਹੁਣ ਫਰਜ਼ੀ ਕਰਾਰ ਦੇਵੋਗੇ?
ਹੂੰ। ਜੀ।
ਉਹਦੇ ਵਿੱਚ ਵੀ ਕੋਈ ਮਤਲਬ ਕਿ ਉਹ ਨਿੱਜੀ ਵਿਅਕਤੀਗਤ ਤੌਰ ਤੇ ਗੱਲਬਾਤ ਕਰ ਰਹੇ ਆ। ਤਾਂ ਮਤਲਬ ਕਿ ਇਹ ਸਿਲਸਿਲੇਵਾਰ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਬਾਹਰ ਆਈਆਂ। ਇੱਕ ਗੱਲ ਹੋਰ ਸੁਖਪ੍ਰੀਤ ਸਿੰਘ ਨੂੰ ਜਦੋਂ ਪੁੱਛੀ ਗਈ ਕਿ ਭਾਈ ਇਹ ਤੁਸੀਂ ਮਜੀਠੀਏ ਤੋਂ ਲੀਕ ਕਰਵਾਈਆਂ, ਤਾਂ ਉਹਨਾਂ ਦਾ ਕਹਿਣਾ ਸੀਗਾ, ਯਾਨੀ ਸੁਖਪ੍ਰੀਤ ਸਿੰਘ ਇਹ ਕਹਿ ਰਿਹਾ ਸੀਗਾ ਕਿ ਭਾਈ ਵੇਖੋ ਗੱਲ ਇਹ ਆ ਕਿ ਅਸੀਂ ਇਹ ਐਵੀਡੈਂਸ਼ੀਅਲੀ ਮਤਲਬ ਕਿ ਗੁਰਪ੍ਰੀਤ ਸਿੰਘ ਹਰੀਨੋ ਵਾਲੇ ਕੇਸ ਦੇ ਵਿੱਚ ਲਾਈਆਂ ਨੇ, ਯਾਨੀ ਦਿੱਤੀਆਂ ਨੇ।
ਹੂੰ। ਜੀ। ਜੀ।
ਹੁਣ ਇਹ ਵੀ ਇੱਕ ਬੜਾ ਵੱਡਾ ਸਵਾਲ ਆ ਕਿ ਜਿਹੜੀ ਚੀਜ਼ ਮੁਕੱਦਮੇ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਾਪਰਟੀ ਹੈ ਜਾਂ ਬਿਲਕੁਲ ਸਬੂਤ ਦੇ ਤੌਰ ਤੇ ਆ, ਪਹਿਲੀ ਗੱਲ ਇਹ ਆ ਕਿ ਉਹ ਲੀਕ ਕਿੱਦਾਂ ਹੋ ਗਈ।
ਜੀ। ਬਿਲਕੁਲ, ਕੌਨਫੀਡੈਂਸ਼ੀਅਲ ਪ੍ਰਾਪਰਟੀ ਕਹਿ ਸਕਦੇ ਹਾਂ ਆਪਾਂ, ਬਿਲਕੁਲ। ਹੂੰ।
ਦੂਜੀ ਚੀਜ਼ ਇਹ ਆ ਕਿ ਫਿਰ AI generated ਮਸਲਾ ਜਿਹੜਾ, ਉੱਥੇ ਵੀ ਇੱਕ ਸਵਾਲ ਪੈਦਾ ਹੋਏਗਾ ਨਾ ਕਿ ਜਿਹੜੀ ਚੀਜ਼ ਮੁਕੱਦਮੇ ਦੇ ਵਿੱਚ ਆ ਸਬੂਤ ਦੇ ਤੌਰ ਤੇ, ਤਾਂ ਉਹ ਤੇ ਕੋਈ AI generated ਨਹੀਂ ਨਾ ਚੱਲੇਗਾ, ਉੱਥੇ ਤਾਂ ਜਾਂਚ ਪੜਤਾਲ ਹੋਏਗੀ, ਉੱਥੇ ਨਾਲ SFL ਦੀ ਰਿਪੋਰਟ ਲੱਗੇਗੀ, ਸੋ ਉੱਥੇ ਵੀ ਫਿਰ ਸਾਫ਼ ਹੋ ਜਾਏਗਾ, ਸਪਸ਼ਟ ਹੋ ਜਾਏਗਾ।
ਜੀ। ਹੂੰ। ਨਹੀਂ ਹੋ ਸਕਦਾ, ਬਿਲਕੁਲ। ਜੀ। ਇਹ ਦੋਨੋਂ ਬਿਆਨ ਵੀ ਰਲਦੇ ਨਹੀਂ ਫਿਰ ਇਸ ਹਿਸਾਬ ਨਾਲ।
ਨਹੀਂ, ਉਹ ਬਿਆਨ ਤਾਂ ਦੇਖੋ ਗੱਲ ਇਹ ਹੈ ਨਾ ਕਿ ਜਿਹੜਾ ਮੁਕੱਦਮੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਇਲੈਕਟ੍ਰੋਨਿਕ ਜਿਹੜਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਇਹ ਸਬੂਤ ਹੁੰਦਾ ਹੈ, ਤਾਂ ਉਹਦੇ 'ਚ ਕੀ ਹੁੰਦਾ ਕਿ ਨਾਲ ਇਹ ਜਾਂਚ ਪੜਤਾਲ ਦੀ ਰਿਪੋਰਟ ਲੱਗਦੀ ਆ ਕਿ ਇਹ ਸਹੀ ਹੈ ਕਿ ਗਲਤ ਹੈ।
ਹੂੰ। ਜੀ। ਹੂੰ। ਜੀ।
ਉਸ ਤੋਂ ਬਾਅਦ ਤਸਦੀਕ ਹੋ ਕੇ ਪ੍ਰਮਾਣਿਤ ਹੋ ਕੇ ਹੀ ਕੋਰਟ ਦੇ ਵਿੱਚ ਉਹ ਕੰਸੀਡਰ ਹੁੰਦਾ ਹੈ ਨਾ।
ਹੂੰ।
ਸੋ ਇਸ ਵਾਸਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਇਹ ਚੀਜ਼ ਜਿਹੜੀ ਹੈ ਕਹਿ ਲਓ ਕਿ ਕਾਨੂੰਨੀ ਚੌਖਟੇ ਦੇ ਵਿੱਚ ਵੀ ਸਾਬਤ ਹੋਵੇ, ਤਾਂ ਉੱਥੇ ਵੀ ਪਤਾ ਲੱਗ ਜਾਏਗਾ।
ਜੀ। ਹੂੰ।
ਸੋ ਇਹ ਹੁਣ ਵੈਸੇ ਮੈਂ ਤੇ ਉਦੋਂ ਵੀ ਇਹ ਗੱਲ ਕਹੀ ਸੀਗੀ, ਹਰਪ੍ਰੀਤ ਸਿੰਘ ਦਾ ਜਦੋਂ ਰੌਲਾ ਪਿਆ, ਮੁਕੱਦਮਾ ਪਿਆ, ਉਸ ਵੇਲੇ ਮੇਰਾ ਵੀ ਇਹ ਦੇਖੋ ਗੱਲ ਇਹ ਹੈ ਕਿ ਹੋਰ ਕਈ ਮਾਮਲਿਆਂ ਦੇ ਵਿੱਚ ਸਹਿਮਤੀ ਅਸਹਿਮਤੀ ਚੱਲਦੀ ਰਹਿੰਦੀ ਆ, ਪਰ ਮੇਰਾ ਇਹ ਮੰਨਣਾ ਸੀਗਾ, ਮੈਂ ਅੱਜ ਵੀ ਕਹਿਣਾ ਕਿ ਤੁਸੀਂ ਮੰਨ ਲਓ ਤੁਸੀਂ ਫਰਜ਼ ਕਰੋ ਟੀਚਰ ਹੋ, ਤਾਂ ਹੋ ਸਕਦਾ ਤੁਹਾਡਾ ਜਿਹੜਾ ਭਰਾ ਉਹ ਅਨਪੜ੍ਹ ਹੋਵੇ,
ਹੂੰ। ਜੀ। ਹੋ ਸਕਦਾ ਜੀ।
ਤਾਂ ਇਹੀ ਚੀਜ਼ ਆ।
ਹੂੰ।
ਤਾਂ ਕਿਉਂਕਿ ਇੱਥੇ ਧਾਰਮਿਕ ਮਸਲਾ ਹੈ ਨਾ, ਰਾਜਨੀਤਿਕ ਮਸਲਾ ਹੈ।
ਜੀ। ਬਿਲਕੁਲ ਬਿਲਕੁਲ।
ਇੱਥੇ ਆਮ ਜ਼ਿੰਦਗੀ 'ਚ ਤਾਂ ਆਪਾਂ ਦੇਖਦੇ ਹਾਂ ਕਿ ਇੱਕ ਭਰਾ ਟੀਚਰ ਹੋ ਸਕਦਾ ਤੇ ਦੂਸਰਾ ਜਿਹੜਾ ਅਨਪੜ੍ਹ ਹੋ ਸਕਦਾ। ਤੇ ਜੇ ਆਪਾਂ ਇੱਧਰਲੇ ਪੱਖ ਤੋਂ ਦੇਖੀਏ ਕਿ ਭਾਈ ਜੇ ਆਪਾਂ ਇੱਧਰਲੀ ਕੜੀ ਤੇ ਦੇਖੀਏ ਕਿ ਇਸ ਮਾਮਲੇ ਦੇ ਵਿੱਚ ਖਾਸ ਤੌਰ ਤੇ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿ ਭਾਈ ਤੁਹਾਨੂੰ ਜਵਾਬ ਦੇਣਾ ਜਿਹੜਾ ਹੈ ਨਾ, ਜਵਾਬ ਦੇਣਾ ਉਹ ਔਖਾ ਹੋ ਜਾਂਦਾ ਜਦੋਂ ਖਾਸ ਤੌਰ ਤੇ ਤੁਸੀਂ ਇਸ ਤਰ੍ਹਾਂ ਦੀ ਛਵੀ ਰੱਖਦੇ ਹੋ, ਪੰਥਕ ਜਾਂ ਰਾਜਨੀਤਿਕ ਰੱਖਦੇ ਹੋ।
ਹੂੰ। ਹੂੰ ਹੂੰ ਜੀ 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 ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਤੇ ਨਾਲ ਕਮੈਂਟ ਨੇ ਮਿੰਟੂ ਜੀ ਕਾਫੀ ਸਾਰੇ ਦੋਸਤਾਂ ਦੇ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਜੈਪਾਲ ਭੁੱਲਰ ਦੇ ਕਹਿੰਦੇ ਫਾਦਰ ਸਾਹਿਬ ਵੀ ਕਾਫੀ ਕੁਝ ਦੱਸ ਰਹੇ ਨੇ, ਔਰ ਅਮਨ ਪਾਸੀ ਜੀ ਦੱਸ ਰਹੇ ਨੇ ਕਿ ਭੰਗੂ ਸਾਹਿਬ ਦੀਆਂ ਪਿਕਸ ਵੀ ਉਹ ਕੱਢ ਲਏ ਨੇ, ਔਰ ਇੱਕ ਮਿੱਤਰ ਹੋਰ ਕਹਿ ਰਹੇ ਨੇ ਕਿ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ ਮਜੀਠੀਆ ਸਾਹਿਬ ਲੈ ਕੇ ਆਏ ਨੇ, ਤੇ ਹੁਣ ਕੀ ਇਹ ਵੀ ਕੋਈ AI generator ਹੈ? ਤੇ ਆਪਾਂ ਇਹਦੇ ਬਾਰੇ ਤੇ ਹੁਣ ਕੁਝ ਕਹਿ ਨਹੀਂ ਸਕਦੇ ਹੈ ਨਾ, ਇਹ ਤੇ ਜਦੋਂ ਕੋਈ ਪ੍ਰਤੀਕਰਮ ਆਉਂਦਾ ਉਦੋਂ ਹੀ ਪਤਾ ਲੱਗੇਗਾ। ਹੈਰਾਨੀ ਦੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਇਸ ਮੁੱਦੇ ਤੇ ਕੋਈ ਬਿਆਨ ਨਹੀਂ ਆ ਰਿਹਾ। ਬਿਆਨ ਆਇਆ ਉਹਨਾਂ ਦਾ, ਆਪਾਂ ਜ਼ਿਕਰ ਵੀ ਕੀਤਾ ਸੀ ਪ੍ਰਤੀਕਰਮ ਦਾ।
ਹਾਂਜੀ, ਆਇਆ ਸੀਗਾ ਜੀ, ਬਿਆਨ ਆਇਆ ਸੀਗਾ, ਤਾਂ ਉਸ ਬਿਆਨ ਦੇ ਵਿੱਚ ਉਹਨਾਂ ਨੇ AI generated ਹੀ ਕਿਹਾ ਸੀਗਾ, ਤਾਂ ਉਹਦੀ ਗੱਲ ਹੀ ਹੋ ਰਹੀ ਹੈ ਨਾ।
ਜੀ। ਹੂੰ ਜੀ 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 ਬਿਲਕੁਲ।
ਤੇ ਮਸਲਾ ਤੇ ਇਹ ਹੈ ਨਾ ਕਿ ਜੇ AI generated ਹੈ ਤਾਂ ਫਿਰ ਬਈ ਤੁਸੀਂ ਜੇ ਆਪਾਂ ਦੇਖੀਏ ਕਿ ਭਾਈ ਕਾਰਵਾਈ ਕਰਵਾਓ, ਬਿਕਰਮ ਸਿੰਘ ਮਜੀਠੀਏ ਤੇ ਕਾਰਵਾਈ ਕਰਵਾਓ ਜਾਂ ਜਿਸਨੇ ਉਹ ਜਨਰੇਟ ਕੀਤੀ ਹੈ, ਮਤਲਬ ਕਿ ਇਹ ਵੀ ਚੀਜ਼ ਤੇ ਨਹੀਂ ਨਾ ਹੋ ਰਹੀ ਕਾਨੂੰਨੀ ਪੱਖ ਤੋਂ ਜੇ ਆਪਾਂ ਦੇਖੀਏ ਜੀ।
ਹੂੰ ਬਿਲਕੁਲ ਜੀ। ਹਾਂ ਬਿਲਕੁਲ ਬਿਲਕੁਲ ਜੀ ਮਿੰਟੂ ਜੀ। ਇੱਕ ਦੋ ਕਮੈਂਟ ਹੋਰ ਆਪਾਂ ਪੜ੍ਹ ਲਈਏ ਇਸ ਖਬਰ ਨਾਲ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। PB04 ਇਹ ਕਹਿ ਰਹੇ ਨੇ ਕਿ ਮਜੀਠੀਆ ਸਾਹਿਬ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਮਗਰ ਹਸਤ ਹੋ ਕੇ ਪੈ ਗਏ ਨੇ, ਕਹਿੰਦੇ ਇਹਦਾ ਕਾਰਨ ਕੀ ਹੈ? ਔਰ ਸੰਘੇੜਾ ਸਾਹਿਬ ਕਹਿ ਰਹੇ ਨੇ ਕਿ ਲੱਗਦਾ ਆਡੀਓ ਵੀਡੀਓ ਲੀਕ ਕਰਨ ਵਿੱਚ ਸਰਕਾਰ ਦਾ ਹੀ ਹੱਥ ਹੋ ਸਕਦਾ ਹੈ। ਸੋ ਇਹ ਸੱਚੀ ਸਵਾਲ ਤੇ ਹੈ
ਦੇਖੋ, ਅਸੀਂ ਤਾਂ ਹੁਣ ਇਹ ਨਹੀਂ ਕਿਤੇ ਕਹਿ ਸਕਦੇ ਸਭ ਕਿ ਭਾਈ ਆਹ ਚੀਜ਼ ਇਸ ਤਰ੍ਹਾਂ ਹੋਈ ਹੈ, ਪਰ ਬੜੀ ਹੈਰਾਨੀਜਨਕ ਗੱਲ ਹੈ ਕਿ ਸੁਖਪ੍ਰੀਤ ਸਿੰਘ ਹਰੀਨੌ ਦਾ ਕਹਿਣਾ ਹੈ ਕਿ ਅਸੀਂ ਮਜੀਠੀਏ ਨੂੰ ਇਹ ਆਡੀਓ ਜਾਂ ਜੋ ਵੀ ਸਮਗਰੀ ਹੈ ਨਹੀਂ ਦਿੱਤੀ, ਤਾਂ ਅਸੀਂ ਕੇਸ ਦੇ ਵਿੱਚ ਜ਼ਰੂਰ ਲਾਈ ਹੈ। ਤਾਂ ਹੁਣ ਉਹ ਕਿੱਦਾਂ ਚਲੇ ਗਏ ਬਈ ਇਹ ਤੇ ਮਜੀਠੀਆ ਸਾਹਿਬ ਹੀ ਦੱਸ ਸਕਦੇ ਨੇ ਉਹਨਾਂ ਨੇ ਕਿੱਥੋਂ ਹਾਸਲ ਕੀਤੀ ਹੈ ਜੀ।
ਜੀ। ਜੀ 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 ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ, ਇਹਦੇ ਬਾਰੇ ਤੇ ਆਪਾਂ ਹੁਣ ਅਜੇ ਤੱਕ ਤਾਂ ਕਿਉਂਕਿ ਖੁਲਾਸੇ ਜਿਹੜੇ ਰੁਕੇ ਨਹੀਂ, ਉਹ ਹੋ ਰਹੇ ਆ ਲਗਾਤਾਰ, ਕੋਈ ਨਾ ਕੋਈ ਨਵੀਂ ਗੱਲ ਆ ਰਹੀ ਹੈ, ਤਾਂ ਆਪਾਂ ਇੰਤਜ਼ਾਰ ਵੀ ਕਰਦੇ ਹਾਂ ਕਿ ਇਹ ਗੱਲ ਕਿੱਥੇ ਜਾ ਕੇ ਮੁੱਕਦੀ ਹੈ, ਕਿੱਥੇ ਜਾ ਕੇ ਰੁਕਦੀ ਹੈ। ਪਰ